ਵੀਡੀਓ ਦੇਖੋ ਬਾਈ ਪਹਿਲਾਂ ਮਾੜੀ ਜਿਹੀ ਧਿਆਨ ਦੇ ਨਾਲ।
ਤੇਰਾ ਆਧਾਰ ਕਾਰਡ ਕਿੱਥੇ?
कब से रह रहे हैं यहाँ आप?
ਆਧਾਰ ਕਾਰਡ
हाँ, दो दिन हुए हैं आए हुए।
ਨਹੀਂ, ਆਧਾਰ ਕਾਰਡ ਹੈਗਾ?
बारह साल बिना आधार कार्ड के किसी ने नहीं पूछा।
ਹੈ ਕਿੱਥੇ ਆਧਾਰ ਕਾਰਡ?
मैं जिला गौतम बुद्ध।
ਕੱਢ ਦਿਓ ਸਾਰੇ।
ਤੇਰਾ ਆਧਾਰ ਕਾਰਡ ਕਿੱਥੇ ਹੈ ਬਾਈ? ਚੋਰੀ ਹੋ ਗਿਆ। ਇੱਧਰ ਆ ਓਏ, ਤੇਰਾ ਆਧਾਰ ਕਾਰਡ ਕਿੱਥੇ ਹੈ?
भाई नहीं है यार।
ਹੈ?
मैं मैं बैग ही ले गया तो
ਤੇਰਾ ਆਧਾਰ ਕਾਰਡ ਕਿੱਥੇ ਹੈ? ਤੇਰਾ ਆਧਾਰ ਕਾਰਡ ਕਿੱਥੇ ਹੈ?
ਮੈਨੂੰ ਹਾਂ ਓਏ, ਤੇਰਾ ਨਾਮ ਕੀ ਹੈ?
ਚੋਰੀ ਹੋ ਗਿਆ।
कहाँ से?
ਤੇਰਾ ਆਧਾਰ ਕਾਰਡ ਕਿੱਥੇ ਹੈ ਬਈ?
बता दिया भाई जी को, बता दिया।
ਇਹ ਬੈਠੇ ਜਿਹੜੀ
ਕਿੱਥੇ ਹੈ?
गोंडा मेरा चोरी हो गया भाई, गुम हो गया था मेरे।
ਧਰਤੀ ਤੇ ਆ ਨਾ, ਉੱਥੇ ਜੇ ਇਹ ਕੱਲ੍ਹ ਨੂੰ ਕੋਈ ਕਾਂਡ ਕਰਕੇ ਭੱਜ ਗਏ, ਲੱਭਣੇ ਨਹੀਂ, ਕੀ ਰਿਪੋਰਟ ਲਿਖਾਓਗੇ? ਅਣਪਛਾਤੇ ਭਈਏ ਕਾਂਡ ਕਰ ਗਏ, ਇਹੀ ਹੋਊਗਾ ਨਾ, ਲੱਭਣੇ ਤਾਂ ਹੈ ਨਹੀਂ ਇਹ। ਔਰ ਇੱਕ ਗੱਲ ਹੋਰ ਨੋਟਿਸ ਕਰੋ, ਜਿੱਥੇ ਵੀ ਤੁਹਾਨੂੰ ਭਈਆ ਮਿਲਦਾ ਗਾ ਪੰਜਾਬ ਦੇ ਵਿੱਚ, ਉਹਨੂੰ ਕਵੇ ਵੀ ਆਪਦਾ ਆਧਾਰ ਕਾਰਡ ਦਿਖਾ। ਮੈਂ ਕਹਿੰਦਾ ਜੇ ਤੁਹਾਨੂੰ ਹਜ਼ਾਰ ਭਈਆ ਮਿਲਿਆ ਨਾ, ਹਜ਼ਾਰ ਦੇ ਮਗਰ ਪੰਜ ਸੱਤ ਭਈਆਂ ਕੋਲ ਆਧਾਰ ਕਾਰਡ ਹੋਊਗਾ, ਇਹਨਾਂ ਕੋਲ ਆਧਾਰ ਕਾਰਡ ਵੀ ਹੈ ਨਹੀਂ ਗੇ। ਤੇ ਤੁਸੀਂ ਕਿਵੇਂ ਕਿਸੇ ਦੇ ਕੋਈ ਮੁਕੱਦਮਾ, ਕੋਈ ਕ੍ਰਾਈਮ, ਕੋਈ ਕੇ ਰਿਪੋਰਟ, ਕੋਈ ਕੁਛ ਕਰ ਦੋਗੇ? ਹੈ ਕੋਈ ਰਾਹ? ਇਹੀ ਤਾਂ ਰੌਲੇ ਆ। ਉਧਰੋਂ ਕਾਂਡ ਕਰਕੇ ਇੱਥੇ ਆ ਜਾਂਦੇ ਆ ਵੀ ਪੰਜਾਬ ਦਾ ਆਧਾਰ ਕਾਰਡ ਲੈ ਲਈਏ, ਤੇ ਪਿੰਡਾਂ ਦੇ ਜਿਹੜੇ ਚੌਂਕੀਦਾਰ, ਸਰਪੰਚ, ਡੂਡਣ, ਉਹ ਬਣਵਾ ਦਿੰਦੇ ਆ, ਫਿਰ ਉੱਧਰ ਚਲੇ ਜਾਂਦੇ, ਕਦੇ ਇੱਧਰ ਆ ਜਾਂਦੇ ਆ, ਐਂ ਚੱਲਦਾ ਕੰਮ। ਤਾਂ ਵੀਰ ਬਣੇ ਇਹ ਕੰਮ ਜ਼ਰੂਰ ਤੋਰੋ, ਕੋਈ ਵੀ ਭਈਆ ਮਿਲਦਾ ਇਹ ਚੀਜ਼ ਸਰਕਾਰ ਦੇ ਸਾਹਮਣੇ ਲਿਆਓ ਤੁਸੀਂ ਵੀ ਕਿਸੇ ਦਾ ਡਾਕੂਮੈਂਟ ਨਹੀਂ ਹੈ। ਜੇ ਇਹਨਾਂ ਸਾਰਿਆਂ ਦੀ ਪੀਸੀਸੀ ਕਰਾਉਣੀ ਹੋਵੇ ਨਾ, ਇਹ ਸਾਰੇ ਚੋਰ ਉਚੱਕੇ ਕ੍ਰਾਈਮ ਕਰਨ ਵਾਲੇ ਆ ਇਹ। ਕੁਝ ਦਾ ਤਾਂ ਕੰਮ ਹੀ ਜਵਾਕ ਚੱਕ ਕੇ ਲੈ ਜਾਣਾਗਾ, ਉਧਰ ਮਗਰਲੇ ਸਾਊਥ ਇੰਡੀਆ ਤੱਕ ਇਹ ਪਹੁੰਚਾ ਦਿੰਦੇ ਆ, ਹੱਥ ਪੈਰ ਵੱਢ ਕੇ, ਜੀਭ ਵੱਢ ਕੇ ਸਟੇਸ਼ਨਾਂ 'ਤੇ ਬਿਠਾ ਦਿੰਦੇ ਆ ਭੀਖ ਮੰਗਣ ਨੂੰ ਜਵਾਕਾਂ ਨੂੰ। ਇਸੇ ਕਰਕੇ ਸਰਕਾਰ ਡੀ ਐਨ ਏ ਟੈਸਟ ਕਰਾ ਰਹੀ ਸੀ, ਉਹ ਵੀ ਕੰਮ ਸਿਰੇ ਨਹੀਂ ਚੜ੍ਹਿਆ ਗਾ, ਅੱਧ ਵਿਚਾਲੋਂ ਹੀ ਬੰਦ ਹੋ ਗਿਆ। ਇੰਨੀ ਕੁ ਜ਼ਿਆਦਾ ਇਹਨਾਂ ਦੀ ਆਬਾਦੀ ਹੋ ਗਈ ਆ ਸ਼ਹਿਰਾਂ ਦੇ ਵਿੱਚ। ਦੋ ਹਜ਼ਾਰ ਵੀਹ ਦੇ ਵਿੱਚ ਨੋਰਮਲ ਜਿਹਾ ਜਿਹੜਾ ਸਰਵੇਖਣ ਕੀਤਾ ਸੀਗਾ ਵੀ ਦਸ ਤੋਂ ਬਾਰਾਂ ਲੱਖ ਭਈਆ ਲੁਧਿਆਣੇ 'ਚ ਆ। ਹਾਂਜੀ, ਦਸ ਤੋਂ ਬਾਰਾਂ ਲੱਖ। ਤੇ ਹੁਣ ਤੁਸੀਂ ਸਾਰੇ ਜਿਹੜੇ ਸ਼ਹਿਰ ਆ ਵੱਡੇ, ਇਹਨਾਂ ਦਾ ਅੰਦਾਜ਼ਾ ਲਾਓ ਤੇ ਫਿਰ ਪਿੰਡਾਂ ਦਾ ਲਾਓ, ਕਿੰਨਾ ਭਈਆ ਬੈਠਾ। ਹਲਕੇ ਵਿੱਚ ਨਾ ਕਿਤੇ ਲੈ ਜਾਓ ਇਹਨਾਂ ਨੂੰ, ਇੰਨਾ ਭਈਆ ਪੰਜਾਬ ਦੇ ਵਿੱਚ ਬੈਠਾ, ਉਹ ਵੀ ਬਿਨਾਂ ਕਿਸੇ ਡਾਕੂਮੈਂਟ ਤੋਂ। ਬਿਲਕੁਲ ਹੀ ਜਿਨ੍ਹਾਂ ਦਾ ਮੂੰਹ 'ਚ ਜਿਹੜਾ ਨਾਂ ਆਇਆ ਉਹ ਲੈ ਆਉਂਦੇ ਆ, ਮੇਰਾ ਨਾਂ ਤਾਂ ਫਲਾਨਾ ਹੈ। ਤੁਸੀਂ ਕੀ ਕਰ ਲਓਗੇ ਉਹਨੂੰ? ਇਨਸਾਨ ਦੇ ਮੂੰਹ 'ਤੇ ਮਖੌਟੇ ਬੜੇ ਹੁੰਦੇ ਜਦੋਂ ਉਹਨੂੰ ਲੋੜ ਹੁੰਦੀ ਆ। ਸੁੱਕੇ ਬੋਲ ਹੀ ਕਰਦੇ ਹੁੰਦੇ ਆ, ਮਿੱਠੀਆਂ ਮਿੱਠੀਆਂ ਗੱਲਾਂ। ਪਿਆਸ ਜਦੋਂ ਬੁੱਝ ਜਾਂਦੀ ਹੈ ਨਾ, ਫਿਰ ਬਿਆਨ ਬਦਲ ਜਾਂਦੇ ਆ। ਇਸੇ ਤਰ੍ਹਾਂ।